ਹੋਈ ਤੁਹਾਡੀ ਔਰ ਤੁਸੀਂ ਲਗਾਤਾਰ ਨਿਰੰਤਰ ਸੇਵਾ ਕਰ ਰਹੇ ਸੀ 3 ਸਾਲ ਤੋਂ।
ਮੈਨੂੰ ਤੇ ਦੇਖੋ ਆਪ ਫੇਸਬੁੱਕ ਤੋਂ ਪਤਾ ਲੱਗਾ ਕਿ ਮੇਰਾ ਨਾਂ ਹਟਾ ਦਿੱਤਾ ਗਿਆ।
ਨਾਮ
ਮੈਂ ਤੇ ਕੋਈ ਕਸਰ ਨਹੀਂ ਛੱਡੀ ਪਾਰਟੀ ਦਾ ਕੰਮ ਕਰਨ 'ਚ। ਦਿਨ ਰਾਤ ਜਦੋਂ ਸਾਨੂੰ ਡਿਊਟੀ ਲਾਉਣੀ, ਚੰਡੀਗੜ੍ਹੋਂ ਫੋਨ ਆ ਜਾਣੇ, ਦਿੱਲੀਓਂ ਆ ਜਾਣੇ, ਤੁਹਾਡੀ ਇੱਥੇ ਡਿਊਟੀ ਲਾਤੀ ਆ, ਉੱਥੇ ਇਲੈਕਸ਼ਨ ਆ, ਇੰਨੀ ਮੁੰਡੇ ਲੈ ਕੇ, ਯੂਥ ਲੈ ਕੇ ਉੱਥੇ ਪਹੁੰਚ ਲਈਦਾ, ਪਹੁੰਚਦੇ ਰਹੇ ਆ। ਸਾਨੂੰ ਦੱਸੇ ਪਾਰਟੀ ਜਾਂ ਤੇ ਸਾਡੇ ਉਲਾਂਭੇ ਆਏ ਆ ਜਾਂ ਸਾਡੀਆਂ ਕੰਪਲੇਨਾਂ ਗਈਆਂ ਚੰਡੀਗੜ੍ਹ। ਸਾਡੇ ਹਲਕੇ 'ਚੋਂ ਇੱਕ ਕੰਪਲੇਨ ਮੈਨੂੰ ਦਿਖਾ ਦੇਣ ਮੇਰੇ ਖਿਲਾਫ, ਫਿਰ ਤੇ ਅਸੀਂ ਮੰਨਦੇ ਹਾਂ ਕਿ ਚਲੋ ਸਾਡੇ ਖਿਲਾਫ ਲੋਕ ਸੀ। ਆ ਜਿੰਨੀ ਸੰਗਤ ਅੱਜ ਇੱਥੇ ਆਈ ਆ, ਇਹ ਸਾਰੇ ਸਾਡੇ ਹਲਕੇ ਦੇ ਆ। ਇਹ ਇੰਜ ਨਹੀਂ ਹੈ ਕਿ ਕੋਈ ਇੱਧਰੋਂ ਆ ਗਿਆ, ਕੋਈ ਉੱਧਰੋਂ ਆ ਗਿਆ। ਸਾਰੇ ਮੇਰੇ ਭਰਾ ਜਿਨ੍ਹਾਂ ਦਾ ਕੰਮ ਕੀਤਾ ਉਹ ਪਹੁੰਚੇ। ਮੈਨੂੰ ਤੇ ਆਪ ਨਹੀਂ ਪਤਾ ਕਿ ਕਿਉਂ ਹਟਾ ਦਿੱਤਾ ਗਿਆ। ਮੈਂ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਮੇਰੇ 'ਚ ਕੀ ਕਮੀ ਇਹੋ ਜਿਹੀ ਰਹਿ ਗਈ ਸੀ।
ਤੇ ਤੁਸੀਂ ਕਿਹੜੇ ਅਹੁਦੇ ਤੇ ਸੀ ਔਰ ਕਿਹੜੀ ਪਾਰਟੀ ਦੇ ਵਿੱਚ ਬਿਲੋਂਗ ਕਰਦੇ ਸੀ?
ਮੈਂ 2020 ਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ, ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਕੁਝ ਚਿਰ ਪਹਿਲਾਂ ਦੇਹਾਂਤ ਹੋ ਗਿਆ, 2020 ਚ ਉਹਨਾਂ ਨਾਲ ਜੁੜਿਆ ਸਾਂ। ਤੇ 2022 ਚ ਜਦੋਂ ਐਮਐਲਏ ਸਾਹਿਬ ਬਣੇ, ਡਾਕਟਰ ਸਾਹਿਬ ਸਾਡੇ ਐਮਐਲਏ ਸਾਹਿਬ ਬਣਦੇ ਨੇ, ਉਹਨਾਂ ਨੇ ਮੈਨੂੰ ਹਲਕੇ ਦੀ ਯੂਥ ਪ੍ਰਧਾਨ ਨਿਯੁਕਤ ਕੀਤਾ। ਵੀ ਮੈਨੂੰ ਉਹਨਾਂ ਨੇ ਕਿਹਾ ਤੈਨੂੰ ਜ਼ਿੰਮੇਵਾਰੀ ਦਿੰਦੇ ਆ, ਤੂੰ ਕੰਮ ਕੀਤਾ ਵਾ, ਕਰਦਾ ਰਹੇਗਾ, ਸਾਨੂੰ ਤੇਰੇ ਤੇ ਮਾਣ ਹੈ। ਸਾਡੀ ਉਹਨਾਂ ਨਾਲ ਕੋਈ ਸਿਆਸੀ ਨਹੀਂ ਸਾਂਝ, ਸਾਡੀ ਉਹਨਾਂ ਨਾਲ ਪਰਿਵਾਰਕ ਸਾਂਝ ਬਣ ਗਈ ਮੇਰੀ ਉਹਨਾਂ ਨਾਲ, ਜਿੰਨਾ ਮੈਂ ਉਹਨਾਂ ਨਾਲ ਵਿਚਰਿਆ, ਜਦੋਂ ਦਾ ਮੈਂ ਉਹਨਾਂ ਨਾਲ ਕੰਮ ਕਰਨ ਡਿਆ ਸਾਂ, ਇਸ ਕਰਕੇ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਤੇ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਈ।
ਕੀ ਤੁਹਾਨੂੰ ਲੱਗਦਾ ਪਾਰਟੀ ਦਾ ਸਭ ਕੁਝ ਠੀਕ ਨਹੀਂ ਕਰ ਰਿਹਾ ਇਸ ਵੇਲੇ?
ਹਾਂ, ਮੈਨੂੰ ਲੱਗਦਾ ਵੀ ਕਈ ਚੀਜ਼ਾਂ ਸੀਐਮ ਸਾਹਿਬ ਤੱਕ ਨਹੀਂ ਪਹੁੰਚ ਰਹੀਆਂ, ਜੋ ਥੱਲੇ ਥੱਲੇ ਆਪੇ ਹੀ ਹੋਈ ਜਾਂਦੀਆਂ ਨੇ, ਜਾਂ ਉਹਨਾਂ ਤੱਕ ਪਹੁੰਚਦੀਆਂ ਨੇ ਜਾਂ ਨਹੀਂ ਪਹੁੰਚਦੀਆਂ, ਮੈਨੂੰ ਨਹੀਂ ਪਤਾ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਬੇਨਤੀ ਆ ਕਿ ਤੁਸੀਂ ਇੱਕ ਨਾ ਗਰਾਊਂਡ ਲੈਵਲ ਤੇ ਵੀ ਸਾਰਾ ਸਰਵੇ ਕਰੋ। ਨੁਕਸਾਨ ਹੋ ਸਕਦਾ ਜੀ, ਜਦੋਂ ਵੇਖੋ ਮੈਂ ਇੱਕ ਹਲਕੇ ਦਾ ਯੂਥ ਪ੍ਰਧਾਨ ਆ, ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਨੂੰ ਕਿਹੜੀ ਵਜ੍ਹਾ ਕਰਕੇ ਹਟਾਤਾ ਜਾਂ ਮੇਰੇ ਨਾਲ ਕੰਟੈਕਟ ਨਹੀਂ ਕੀਤਾ, ਮੈਨੂੰ ਦੱਸਿਆ ਨਹੀਂ ਤੇਰੇ 'ਚ ਕੀ ਕਮੀ ਆ, ਸਾਨੂੰ ਇਹ ਚੀਜ਼ ਨਹੀਂ ਚੰਗੀ ਲੱਗੀ, ਮੈਂ ਉਹ ਚੀਜ਼ ਸੁਧਾਰਦਾ, ਮੈਨੂੰ ਦੱਸ ਦੇ ਫੇਰ ਹੀ ਆ। ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਚਲੋ ਜਿਮਨੀ ਚੋਣ ਤੇ ਚੀਜ਼ ਦਾ ਮੈਨੂੰ ਨਹੀਂ ਪਤਾ ਇਫੈਕਟ ਪਊਗਾ। ਮੈਨੂੰ ਫੋਨ ਆਉਂਦੇ ਸੀ ਆਪਣੇ ਸੱਜਣਾ ਬੇਲੀਆਂ ਦੇ, ਉਹ ਪੁੱਛਦੇ ਸੀ ਕਿ ਕੀ ਗੱਲ ਬਣੀ, ਪਰ ਮੈਨੂੰ ਇਹ ਸੀ ਕਿ ਮੈਂ ਜੇ ਇਕੱਲੇ ਇਕੱਲੇ ਨੂੰ ਦੱਸਣ ਲੱਗਾ ਤੇ ਬਹੁਤ ਸਮਾਂ ਲੱਗ ਜੂਗਾ। ਇਸ ਕਰਕੇ ਮੈਂ ਅੱਜ ਦੀ ਮੀਟਿੰਗ ਰੱਖੀ ਸੀ ਕਿ ਵੀਰ ਭਰਾਵਾਂ ਨੂੰ ਪਤਾ ਲੱਗੇ ਜੋ ਵੀ ਹੋਇਆ ਮੈਂ ਤੁਹਾਨੂੰ ਦੱਸਾਂ।
ਅੱਜ ਤੁਹਾਡੇ ਕੋਲ 5-7 ਹਜ਼ਾਰ ਬੰਦਾ ਤੁਸੀਂ ਇੱਥੇ ਇਕੱਠਾ ਕੀਤਾ ਵਾ, ਯੂਥ ਆ ਸਾਰਾ।
ਅਗਲੀ ਰਣਨੀਤੀ?
ਅਗਲੀ ਰਣਨੀਤੀ ਤੁਹਾਡੀ ਕੀ ਰਹਿਣ ਵਾਲੀ ਹੁਣ?
ਮੈਂ ਦੱਸਦਾ ਜੀ, ਦੇਖੋ ਇੱਥੇ ਘੱਟ ਤੋਂ ਘੱਟ 2000 4000 ਮੁੰਡਾ ਆ। ਕੋਈ ਇਹ ਨਾ ਸਮਝੇ ਕਿ ਇਹ 2-4 ਹਜ਼ਾਰ ਹੀ ਆ। ਇਹਨਾਂ ਦੇ ਮਗਰ 10-10 12-12 ਜੀਅ ਆ ਘਰ ਦੇ, ਰਿਸ਼ਤੇਦਾਰ, ਚਾਚੇ ਤਾਏ, ਸਾਰੇ ਮਾਮੇ ਮਾਸੜ, ਇਹਨਾਂ ਦੇ ਮਗਰ 10-10 15-15 ਜੀ ਨੇ। ਜੇ ਇੱਥੇ 2000 3000 4000 ਮੁੰਡਾ ਆਇਆ ਨਾ, ਇਹ 15-20 ਹਜ਼ਾਰ ਵੋਟ ਬੈਠੀ ਇੱਥੇ।
ਮੈਂ ਪਾਰਟੀ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਵਰਕਰਾਂ ਦੀ ਬੇਕਦਰੀ ਨਾ ਕਰੋ। ਜਾਂ 27 ਆਉਣ ਵਾਲੀ ਆ, 27 ਲਈ ਪ੍ਰਪੇਅਰ ਹੋਣਾ ਚਾਹੀਦਾ, ਸਗੋਂ ਤੁਸੀਂ ਆਪਣੇ ਵਰਕਰ ਉਹ ਤੋੜ ਰਹੇ ਹੋ।
ਆ ਜਿਮਨੀ ਚੋਣ ਦੇ ਵਿੱਚ ਜਿਹੜੀ ਰਣਨੀਤੀ ਕੀ ਬਣਾਈ ਜੀ ਹੁਣ ਇੱਥੇ ਤੁਸੀਂ ਅੱਜ?
ਅਗਲੀ ਰਣਨੀਤੀ ਕੀ ਤੁਹਾਡੀ?
ਅਸੀਂ ਅੱਜ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਸਮਰਥਨ ਦਿੱਤਾ ਹੈ। ਭਰਾ ਸਾਡਾ ਜਿੱਥੇ ਸਾਡੀ ਡਿਊਟੀ ਲਾਊਗਾ, ਰਾਤ ਦਿਨ ਅਸੀਂ ਇਹਦੇ ਨਾਲ ਆ, ਅੱਗੇ ਵੀ ਇਹਦੇ ਨਾਲ ਸਾਂ, ਹੁਣ ਵੀ ਇਹਦੇ ਨਾਲ ਆ। ਇਹ ਸਾਨੂੰ ਜਿੱਥੇ ਸੁੱਟਦੇ, ਖੂਹ 'ਚ ਸੁੱਟਦੇ, ਜਿੱਥੇ ਸੁੱਟਦੇ, ਖਿਲਾਰਦੇ, ਅਸੀਂ ਉਹਦੇ ਥੰਮ ਵਾਂਗੂ ਖੜੇ।
ਹਾਂ, ਠੀਕ ਹੈ ਜੀ।
ਪਹਿਲਾਂ ਤੇ ਮੈਂ ਸਾਰੇ ਪੱਤਰਕਾਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਉਹ ਇੱਥੇ ਕਵਰੇਜ ਲਈ ਪਹੁੰਚੇ ਆ। ਤੇ ਬਾਕੀ ਮੰਗ ਦੀ ਗੱਲ ਕੀਤੀ ਆ, ਇਹ ਸਾਡਾ ਭਰਾ ਸ਼ਬਾਜ਼ ਸਿੰਘ ਢਿੱਲੋਂ, ਜੋ ਕਿ ਯੂਥ ਪ੍ਰਧਾਨ, ਇਹਨੇ ਬਤੌਰ 3 ਸਾਲ ਪਾਰਟੀ ਦੇ ਤੌਰ ਤੇ ਸਾਡੇ ਨਾਲ ਪਰਿਵਾਰ ਤੌਰ ਤੇ ਦਿਨ ਰਾਤ ਮਿਹਨਤ ਕੀਤੀ ਆ। ਇਹਦੀ ਜਿਹੜੀ ਮਿਹਨਤ ਵਾ, ਇਹਦੀ ਮਿਹਨਤ ਅੱਜ ਰੰਗ ਲਿਆਈ ਆ ਵੀ ਇੱਥੇ 5-10 ਹਜ਼ਾਰ ਬੰਦਾ ਇਕੱਠਾ ਹੋਇਆ, ਕਿਉਂਕਿ ਬੰਦੇ ਜਦੋਂ 10 ਇਕੱਠੇ ਕਰਨੇ ਹੋਣ ਪਤਾ ਉਦੋਂ ਲੱਗਦਾ। ਕਹਿਣ ਨੂੰ ਤੇ ਹਰ ਕੋਈ ਰਾਜਾ ਹੁੰਦਾ ਆਪਣੇ ਘਰ, ਪਰ ਵੀਰ ਨੇ ਕੰਮ ਕੀਤੇ ਆ, ਉਹ ਵੀ ਸਾਰੇ ਨੌਜਵਾਨ, ਕਿਉਂਕਿ ਭਰਾ ਨੇ ਬਤੌਰ ਯੂਥ ਦੇ ਤੌਰ ਤੇ ਕੰਮ ਕੀਤਾ, ਸੇਵਾ ਕੀਤੀ ਲੋਕਾਂ ਨੂੰ, ਲੋਕਾਂ ਦੇ ਕੰਮ ਕੀਤੇ ਆ ਤੇ ਤਾਂ ਲੋਕ ਅੱਜ ਇੰਨੇ ਇੱਥੇ ਆਏ ਆ। ਇਸ ਲਈ ਪਹਿਲਾਂ ਤੇ ਮੈਂ ਭਰਾ ਵਧਾਈ ਦਾ ਪਾਤਰ ਆ ਵੀ ਭਰਾ ਜਿਹੜਾ ਸਾਡਾ ਇੰਨੀ ਲੋਕਾਂ ਦੀ ਸੇਵਾ ਕੀਤੀ ਤਾਂ ਜੋ ਐਡਾ ਤਕੜਾ ਇਕੱਠ ਲੈ ਕੇ ਚੱਲ ਰਿਹਾ। ਤੇ ਬਾਕੀ ਜਿੱਦਾਂ ਤੁਸੀਂ ਦੱਸਿਆ, ਮੈਂ ਹਾਈ ਕਮਾਂਡ ਦੇ ਧਿਆਨ 'ਚ ਲਿਆਉਂਗਾ ਕਿ ਇਹ ਜਿਹੜਾ ਕੰਮ ਹੋਇਆ, ਮੰਨਿਆ ਅੱਜ ਐਮਐਲਏ ਸਾਹਿਬ ਸਾਡੇ ਵਿੱਚ ਨਹੀਂ ਰਹੇ, ਪਰ ਇਹ ਥੋੜਾ ਪਾਰਟੀ ਲਈ ਉਹਨਾਂ ਨੇ ਇੰਨੇ ਸਾਲ ਕੰਮ ਕੀਤਾ, ਉਹਨਾਂ ਦੇ ਨਾਲ ਬੰਦੇ ਜੁੜੇ ਨੇ ਜਿਹੜੇ ਗਰਾਊਂਡ ਲੈਵਲ ਤੇ ਸਰਪੰਚ ਨੇ, ਪੰਚ ਨੇ, ਹੋਰ ਵੀ ਲੋਕ ਗਰਾਊਂਡ ਲੈਵਲ ਤੇ ਹੈਗੇ ਜਿਨ੍ਹਾਂ ਦੇ ਐਮਐਲਏ ਸਾਹਿਬ ਰਾਤ ਦਿਨ ਕੰਮ ਕਰਦੇ ਰਹੇ, ਅਸੀਂ ਕੰਮ ਕੀਤੇ, ਉਹ ਵਿਚਾਰੇ ਕਿੱਥੇ ਜਾਣ? ਮੰਨਿਆ ਪਾਰਟੀ ਨੇ ਕੋਈ ਆਪਣਾ ਹੀਲਾ ਕਰਨਾ, ਇਹ ਥੋੜਾ ਵੀ ਸਾਡੇ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਵੇ, ਅਹੁਦਿਆਂ ਤੋਂ ਹਟਾਇਆ ਜਾਵੇ। ਅਸੀਂ ਇਸ ਭਰਾ ਲਈ, ਸਾਡਾ ਸੋਹਲ ਪਰਿਵਾਰ, ਅਸੀਂ ਜਿੰਨੇ ਵੀ ਸੱਜਣ ਮਿੱਤਰ ਵਾਂ, ਇਹ ਭਰਾ ਸਾਨੂੰ ਰਾਤ ਦਿਨ ਜਿੱਥੇ ਆਵਾਜ਼ ਮਾਰੇ ਅਸੀਂ ਉੱਥੇ ਹੀ ਹਾਜ਼ਰ ਵਾਂ। ਪਹਿਲਾਂ ਵਾਂਗੂ ਜਿੰਨੇ ਜੋਗੇ ਹੋਵਾਂਗੇ ਉਨੇ ਕੰਮ ਕਰਾਂਗੇ, ਠੋਕ ਕੇ ਕੰਮ ਕਰਾਵਾਂਗੇ। ਵੇਖੋ, ਨਾ ਤੇ ਅਸੀਂ ਪਹਿਲਾਂ ਕੋਈ ਨਸ਼ੇ ਵਾਲਾ ਛਡਾਇਆ ਤੇ ਨਾ ਅੱਜ ਛਡਾਉਣਾ ਤੇ ਨਾ ਅੱਗੇ ਛਡਾਵਾਂਗੇ। ਨਾ ਹੀ ਦੱਸਣਾ ਚਾਹੁੰਦਾ, ਅੱਜ ਸਾਡੇ ਸਾਰੇ ਭਰਾਵਾਂ ਨੇ ਸਲਾਹ ਕਰਕੇ ਇੱਕ ਐਮਐਲਏ ਸਾਹਿਬ ਦੀ ਯਾਦ ਦੇ ਵਿੱਚ ਇੱਕ ਟਰਸਟ ਬਣਾਇਆ, ਡਾਕਟਰ ਕਸ਼ਮੀਰ ਸਿੰਘ ਸੋਹਲ ਸੇਵਾ ਟਰਸਟ, ਜਿਸ ਦੇ ਵਿੱਚ ਅਸੀਂ ਜਿਹੜੇ ਆਪਣੇ ਨੌਜਵਾਨ ਆ ਨਸ਼ਿਆਂ ਤੋਂ ਰਹਿਤ ਲਈ ਕੈਂਪ ਲਾਵਾਂਗੇ, ਖੇਡਾਂ ਨਾਲ ਜੁੜਾਂਗੇ, ਖੇਡਾਂ ਵਿੱਚ ਸਮਾਨ ਦੇਵਾਂਗੇ, ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਾਵਾਂਗੇ। ਬਾਕੀ ਕੋਈ ਵੀ ਪੰਜਾਬ ਤੇ ਨੌਬਤ ਆਉਂਦੀ ਆ, ਪਹਿਲੀ ਗੱਲ ਸਾਡਾ ਪੰਜਾਬ ਬਹੁਤ ਤਗੜਾ, ਬਾਕੀ ਜਿੰਨੇ ਜੋਗੇ ਹੋਵਾਂਗੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇਸ ਜਿਹੜਾ ਆਪਾਂ ਟਰਸਟ ਬਣਾਇਆ, ਇਹਦੇ ਸ਼ੁਰੂਆਤ ਹੋ ਚੁੱਕੀ ਆ। ਅੱਜ ਮੈਂ 10 ਲੱਖ ਰੁਪਇਆ ਆਪਣੀ ਨਿੱਜੀ ਜਾਇਦਾਦ ਤੋਂ ਇਹ ਟਰਸਟ ਨੂੰ ਚਾਲੂ ਕਰਦਾ। ਬਾਕੀ ਮੇਰੇ ਭਰਾਵਾਂ ਸਾਰਿਆਂ ਨੇ ਕਿਹਾ ਤਕੜੇ ਹੋ, ਜਿੱਥੇ ਸੇਵਾ ਹੋਊਗੀ ਤਕੜੇ ਹੋ ਕੇ ਕਰਾਂਗੇ, ਕਿਉਂਕਿ ਪੈਸਾ ਦੁਨੀਆ ਕੋਲ ਬਹੁਤ ਆ, ਬਸ ਮਿਹਨਤ ਕਰਨ ਵਾਲੇ ਬੰਦੇ, ਲਾਉਣ ਵਾਲੇ ਬੰਦੇ, ਜਿਹੜੇ ਕੰਮ ਕਰਨਾ ਚਾਹੁੰਦੇ ਹੋਣ, ਜਨੂੰਨ ਵਾਲੇ ਬੰਦੇ ਚਾਹੀਦੇ ਆਪਾਂ ਨੂੰ।